ਹਾਂਜੀ, ਜਿਸ ਤਰ੍ਹਾਂ ਅੱਜ ਰਿਹਾਅ ਹੋ ਕੇ ਮਜ਼ਦੂਰ ਆਪਦੇ ਪਿੰਡ ਜਾ ਰਹੇ ਆ, ਕੀ ਕਹਿਣਾ ਚਾਹੁੰਦੇ?
ਅੱਜ ਖਾਸ ਕਰਕੇ ਜਿਹੜੀ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਸੀਗੀ, ਉਹਦੀ ਵੱਡੀ ਜਿੱਤ ਹੋਈ ਆ, ਮਜ਼ਦੂਰਾਂ ਦੀ ਵੱਡੀ ਜਿੱਤ ਹੋਈ ਆ। ਤੇ ਜਿਹੜੇ ਅੱਜ ਸਾਡੇ ਸਾਰੇ ਮਜ਼ਦੂਰ ਸੀਗੇ, ਜੋ ਮੰਗ ਸੀਗੀ ਐਕਸ਼ਨ ਕਮੇਟੀ ਦੀ ਕਿ ਸਾਰੇ ਮਜ਼ਦੂਰ ਸਾਥੀ ਜਿਹੜੇ ਉਹ ਬਿਨਾਂ ਸ਼ਰਤ ਰਿਹਾਅ ਕੀਤੇ ਜਾਣ, ਤੇ ਅੱਜ ਸਾਰੇ ਮਜ਼ਦੂਰਾਂ ਨੂੰ ਬਿਨਾਂ ਸ਼ਰਤ ਰਿਹਾਅ ਕਰਾ ਕੇ ਲਿਜਾ ਰਹੇ ਆ। ਤੇ ਰਹਿੰਦੀਆਂ ਮੰਗਾਂ ਜਿਹੜੀਆਂ ਉਹ ਵੀ ਜਲਦ ਤੋਂ ਜਲਦ ਜਿਹੜੀਆਂ ਮਨਵਾਈਆਂ ਜਾਣਗੀਆਂ। ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤੇ 17 ਤਰੀਕ ਦਾ ਜਿਹੜਾ 17 ਫਰਵਰੀ ਦਾ ਹੀ ਐਸਐਸਪੀ ਦਫ਼ਤਰ ਦਾ ਘਿਰਾਓ ਰੱਖਿਆ, ਉਹ ਜ਼ਰੂਰ ਹੋਊਗਾ। ਤੇ ਨਾਲ ਹੀ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਜਿੰਨੇ ਵੀ ਗਮਦੂਰੇ ਕੇ ਲਾਣੇ ਦੇ ਜਿਹੜੇ ਉਦਣ ਗੋਲੀਆਂ ਚਲਾਉਂਦੇ ਸੀ, ਚਾਹੇ ਮਜ਼ਦੂਰਾਂ ਤੇ ਇੱਟਾਂ ਵੱਟੇ ਚਲਾਉਂਦੇ ਸੀ, ਚਾਹੇ ਉਹਨਾਂ ਨੇ ਡਾਂਗਾਂ ਨਾਲ ਹਮਲਾ ਕੀਤਾ, ਚਾਹੇ ਮਜ਼ਦੂਰਾਂ ਦੇ ਘਰ-ਬਾਰ ਤੋੜੇ, ਉਹਨਾਂ ਦਾ ਵਹਿਮ ਸੀ ਕਿ ਅਸੀਂ ਇਹਨਾਂ ਨੂੰ ਕੁੱਟ ਵੀ ਲਿਆ, ਪਰਚੇ ਵੀ ਪਵਾਤੇ, ਗੋਲੀਆਂ ਵੀ ਚਲਾਈਆਂ, ਸਾਡਾ ਕਿਸੇ ਨੇ ਕੁਝ ਨਹੀਂ ਵਿਗਾੜਿਆ। ਤੇ ਅਸੀਂ ਦੱਸਣਾ ਚਾਹੁੰਦੇ ਆ ਕਿ ਗਮਦੂਰਿਆ, ਇਹ ਮਜ਼ਦੂਰ ਤਾਂ ਆਪਦੇ ਘਰਾਂ 'ਚ ਜਾ ਰਹੇ ਅੱਜ, ਇਹ ਤਾਂ ਹੁਣ ਸੁੱਖ ਦੀ ਨੀਂਦ ਸੌਣਗੇ। ਤੇ ਪੁੱਤ ਮੇਰਿਆ, ਤੈਨੂੰ ਚੈਨ ਨਹੀਂ ਆਉਣ ਦਿੰਦੇ, ਤੇਰੀ ਨੀਂਦ ਉਡਾ ਕੇ ਰੱਖਾਂਗੇ ਤੇ ਤੂੰ ਕਾਇਮ ਹੋ ਜਾ। ਹੁਣ ਇਹਨਾਂ ਦੀ ਵਾਰੀ ਤਾਂ ਕੱਟੀ ਗਈ ਜੇਲ੍ਹ ਜਾਣ ਦੀ, ਤੇ ਹੁਣ ਤੁਹਾਡੀ ਤੇ ਤੇਰੇ ਉਹ ਲਾਣੇ ਬਾਣੇ ਦੀ ਆ ਜਿਹੜੇ ਗੁੰਡਾਗਰਦੀ ਕਰਦੇ ਸੀਗੇ। ਕਾਇਮ ਹੋ ਜਾ, ਸਵਾਦ ਤਾਂ ਤਾਂ ਸੀ ਪੁੱਤ ਮੇਰਿਆ, ਇਹ ਮਜ਼ਦੂਰਾਂ ਨੇ ਤਾਂ ਖੜ ਕੇ ਕੁੱਟ ਵੀ ਖਾ ਲਈ, ਪਰਚੇ ਵੀ ਪਵਾ ਲਏ, ਤਸ਼ੱਦਦ ਵੀ ਝੱਲ ਲਿਆ, ਜੇਲ੍ਹ ਵੀ ਕੱਟ ਲਈ, ਤੇ ਤੂੰ ਤਾਂ ਮੋਕ ਹੀ ਬੜੀ ਛੇਤੀ ਮਾਰੀ ਆ। ਪਰਚਾ ਦਰਜ ਹੋਣ ਸਾਰ ਜਿਹੜਾ ਘਰ ਨੂੰ ਜਿੰਦਰੇ ਲਾ ਕੇ ਨਿਕਲ ਗਿਆ, ਕਿੰਨਾ ਕੁ ਸਮਾਂ ਭੱਜ ਲੇਗਾ? ਆਖਰਕਾਰ ਤਾਂ ਜਿਹੜਾ ਖੋਤੀ ਆ ਮੁੜ ਕੁੜ ਕੇ ਉਹ ਬੋਹੜ ਥੱਲੇ ਆਉਣੀ ਆਉਣੀ ਆ। ਤੇ ਪ੍ਰਸ਼ਾਸਨ ਨੂੰ ਜਿਹੜਾ ਤੂੰ ਪ੍ਰਸ਼ਾਸਨ ਨੂੰ ਵਰਤਿਆ ਸੀਗਾ, ਪੁਲਿਸ ਨੂੰ ਤੂੰ ਵਰਤਿਆ ਸੀਗਾ, ਤੇ ਉਹ ਸਾਰਾ ਜਿਹੜਾ ਕਾਲਾ ਚਿੱਠਾ ਤੇਰਾ ਉਹ ਆਉਣ ਵਾਲੇ ਦਿਨਾਂ 'ਚ ਤੇਰੇ ਸਾਹਮਣੇ ਆਉਣਾ। ਜੋ ਕੁਝ ਤੂੰ ਲੋਕਾਂ ਨਾਲ ਕੀਤਾ ਉਹ ਭੁਗਤਣ ਲਈ ਤਿਆਰ ਹੋ ਜੀਂ।
ਕੀ ਜੇਕਰ ਰਿਹਾਅ ਦੀ ਗੱਲ ਕੀਤੀ ਜਾਵੇ ਤਾਂ ਸਾਰੇ ਹੀ ਰਿਹਾਅ ਕੀਤੇ ਗਏ ਕਿ ਕੁਝ ਬਾਕੀ ਬੰਦੇ?
ਨਹੀਂ, ਬਿਲਕੁਲ ਸਾਰੇ ਰਿਹਾਅ ਕਰ ਦਿੱਤੇ ਗਏ।
प्रॉपर्टी बेचने और खरीदने के लिए संपर्क करें फेयर डील प्रॉपर्टीज।